ਅ, ਸਤਿ ਸ਼੍ਰੀ ਅਕਾਲ ਹਰਦੀਪ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮੈਡਮ, ਬਹੁਤ ਧੰਨਵਾਦ ਤੁਸੀਂ ਸਾਡੇ ਦਫ਼ਤਰ ਆਏ।
ਅ, ਕਿਵੇਂ ਦੇ ਚੱਲ ਰਹੀ ਹੈਗੀ ਆ ਤੁਹਾਡੇ ਅ, ਜਿਹੜਾ ਹੈਗਾ ਇਲੈਕਸ਼ਨਸ ਦਾ?
ਦੇਖੋ ਦੇਖੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੇ ਮੂੰਹ ਚੋਂ ਕੱਢਿਆ ਕਿ ਤੇਰਾਂ ਜ਼ੀਰੋ, ਤੇ ਪੰਜਾਬ ਦੇ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਪਿਆਰ ਕਰਦੇ ਆ। ਪਹਿਲਾਂ ਬਾਨਵੇਂ ਸੀਟਾਂ ਦੇ ਕੇ ਬਹੁਤ ਵੱਡੀ ਇਤਿਹਾਸਕ ਜਿੱਤ ਕੀਤੀ ਸੀ, ਤੇ ਹੁਣ ਵੀ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਦੋ ਸਾਲਾਂ ਦਾ ਕੰਮ ਬੋਲਦਾ, ਦੋ ਸਾਲ ਦੇ ਬੇਮਿਸਾਲ ਜਿਹੜੇ ਕੰਮ ਕਰਵਾਏ ਆ, ਤੇ ਪੰਜਾਬ ਦੇ ਲੋਕ ਉਹ ਤੋਂ ਖੁਸ਼ ਆ। ਤੇ ਉਸੇ ਕੰਮਾਂ ਨੂੰ ਦੇਖਦੇ ਹੋਏ ਮਾਨ ਸਾਹਿਬ ਦਾ ਲੋਕਾਂ ਪ੍ਰਤੀ ਮਿਲਣਾ ਜੁਲਣਾ, ਪਿਆਰ ਉਹਨਾਂ ਦੇਖਦੇ ਤੇ ਤਾਂ ਹੀ ਮਤਲਬ ਜਦੋਂ ਕਿਸੇ 'ਤੇ ਵਿਸ਼ਵਾਸ ਹੋ ਜਾਵੇ, ਮਾਣ ਹੋ ਜਾਵੇ, ਤੇ ਤਾਂ ਹੀ ਇੰਨੀ ਗਰੰਟੀ ਨਾਲ ਕੋਈ ਕਹਿ ਸਕਦਾ ਕਿ ਤੇਰਾਂ ਜ਼ੀਰੋ, ਤੇ ਉਹ ਤੇਰਾਂ ਜ਼ੀਰੋ ਜੇ ਕਿਹਾ ਤਾਂ ਤੇਰਾਂ ਜ਼ੀਰੋ ਹੋਏਗਾ। ਸਾਡਾ ਹਲਕਾ ਵੀ ਬਹੁਤ ਵੱਡਾ, ਕੱਲ੍ਹ ਰੋਡ ਸ਼ੋਅ ਹੋਇਆ, ਜਿਹਦੇ 'ਚ ਸਾਡੇ ਤੁਹਾਡੇ ਚੈਨਲ ਰਾਹੀਂ ਵੀ ਮੈਂ ਕਹੂੰਗਾ ਵੀ ਹਲਕੇ ਦੇ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਪਹੁੰਚ ਕੇ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਰੋਡ ਸ਼ੋਅ 'ਚ ਸ਼ਾਮਲ ਹੋਏ ਤੇ ਉਹਨਾਂ ਦੇ ਵਿਚਾਰ ਸੁਣੇ।
ਕੱਲ੍ਹ ਰੋਡ ਸ਼ੋਅ ਦੇ ਅ, ਦੌਰਾਨ, ਉਸ ਤੋਂ ਪਹਿਲਾਂ ਵੀ ਤੁਹਾਨੂੰ ਭਗਵੰਤ ਮਾਨ ਮਿਲੇ ਹੈ ਨਾ, ਤੇ ਕੀ ਕੀ ਮੁੱਦੇ ਜਿਹੜੇ ਤੁਸੀਂ ਡਿਸਕਸ ਕੀਤੇ ਆਪਸ 'ਚ?
ਨਹੀਂ ਦੇਖੋ, ਮੁੱਖ ਮੰਤਰੀ ਸਾਹਿਬ ਨੂੰ ਦੋ ਸਾਲ 'ਚ ਜਿੰਨ ਮਤਲਬ ਹਜ਼ਾਰਾਂ ਵਾਰੀ ਕਹਿ ਸਕਦੇ ਹਾਂ ਵੀ ਜਦੋਂ ਵੀ ਚਾਹੁੰਦੇ ਆਪਾਂ ਮਿਲ ਲੈਂਦੇ ਹਾਂ। ਤੇ ਜਿਹੜੇ ਸਾਡੇ ਹਲਕੇ ਦੇ ਮੇਨ ਵੱਡੇ ਕੰਮ ਸੀ, ਸ਼ੁਰੂਆਤ ਜਦੋਂ ਐਮ ਐਲ ਏ ਬਣਾਇਆ, ਮਾਲਕ ਨੇ ਸੇਵਾ ਦਿੱਤੀ ਹਲਕੇ ਦੀ, ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ। ਮੈਂ ਕਿਹਾ ਮਾਨ ਸਾਹਿਬ, ਇੱਕ ਸਾਡੇ ਗੁਰਦੁਆਰਾ ਇਤਿਹਾਸਕ ਸਥਾਨ ਹੈ ਦੇਗਸਰ ਸਾਹਿਬ, ਕਟਾਣਾ ਸਾਹਿਬ ਰੋਡ, ਜਿਹੜੀ ਵੀਹ ਸਾਲਾਂ ਤੋਂ ਬਣੀ ਨਹੀਂ। ਕਹਿੰਦੇ ਕੋਈ ਨਹੀਂ ਬਣਾ ਦਿੰਦੇ, ਉਹ ਬਣਵਾ ਕੇ ਦਿੱਤੀ। ਉਸ ਤੋਂ ਬਾਅਦ ਸਭ ਤੋਂ ਵੱਡੀ ਰੋਡ ਸੀਗੀ ਰਤਨਗੜ੍ਹ ਤੋਂ ਮੱਤੇਵਾੜਾ ਰੋਡ, ਰਾਹੋਂ ਰੋਡ, ਦੋ ਰੋਡਾਂ ਪੈਂਦੀਆਂ ਜਿਨ੍ਹਾਂ ਦਾ ਬਹੁਤ ਬੁਰਾ ਹਾਲ ਸੀ, ਕਈ ਡੈਥ ਹੋ ਚੁੱਕੀ ਉੱਥੇ, ਐਕਸੀਡੈਂਟ ਹੋ ਚੁੱਕਾ ਐਕਸੀਡੈਂਟ ਦੇ ਕਾਰਨ। ਅਤੇ ਉਹ ਮੁੱਖ ਮੰਤਰੀ ਸਾਹਿਬ ਨੇ ਪੰਤਾਲੀ ਕਰੋੜ ਇੱਕ ਦਿੱਤਾ, ਵੀਹ ਕਰੋੜ ਇੱਕ ਦਿੱਤਾ। ਮਤਲਬ ਜਿੰਨੇ ਵਾਰ ਵੀ ਗਿਆ ਕੋਈ ਵੀ ਕੰਮ ਲੈ ਕੇ ਗਿਆ, ਉਹਨਾਂ ਨੇ ਨਾਂਹ ਨਹੀਂ ਕੀਤੀ। ਅਤੇ ਹਲਕੇ ਦੀਆਂ ਇੱਕ ਸੌ ਸਤਵੰਜਾ ਸੜਕਾਂ ਉਹ ਬਣਵਾਈਆਂ। ਇੰਡਸਟਰੀਲਿਸਟ ਸਾਰਾ ਮੇਰਾ ਹਲਕੇ ਦੇ ਇੰਡਸਟਰੀ ਪੈਂਦਾ, ਫੋਕਲ ਪੁਆਇੰਟ ਪੈਂਦਾ। ਅਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਿਹਾ ਜੀ ਇਹ ਫੈਕਟਰੀਆਂ ਵਾਲੇ ਦੇ ਗੱਡੀਆਂ 'ਚ ਬਹਿ ਕੇ ਆ ਜਾਂਦੇ ਆ, ਜਿਹੜੀ ਲੇਬਰ ਇੰਡਸਟਰੀ 'ਚ ਪਹੁੰਚਦੀ ਹੈ ਬਹੁਤ ਔਖੀ ਪਹੁੰਚਦੀ ਹੈ, ਵਿਚਾਰੇ ਸਾਈਕਲਾਂ 'ਤੇ ਜਾਂਦੇ ਆ, ਸਕੂਟਰਾਂ 'ਤੇ ਜਾਂਦੇ ਆ, ਸੜਕਾਂ ਦਾ ਹਾਲ ਬਹੁਤ ਮਾੜਾ। ਅਤੇ ਉਦੋਂ ਵੀ ਉਹਨਾਂ ਨੇ ਮੈਨੂੰ ਬਿਆਲੀ ਕਰੋੜ ਰੁਪਈਆ ਦਿੱਤਾ ਅਤੇ ਹਲਕਾ ਫੋਕਲ ਪੁਆਇੰਟ ਦੀਆਂ ਸੜਕਾਂ ਬਣਾਈਆਂ। ਮਤਲਬ ਜਦੋਂ ਵੀ ਕੋਈ ਕੰਮ ਲੈਂਦੇ ਹਾਂ, ਵੀ ਛੋਟਾ ਹੋਵੇ ਵੱਡਾ ਹੋਵੇ, ਅਤੇ ਕਦੀ ਵੀ ਉਹਨਾਂ ਨੇ ਇਹ ਨਹੀਂ ਕਿਹਾ ਵੀ ਦੂਜੀਆਂ ਸਰਕਾਰਾਂ ਵਾਂਗ ਵੀ ਖਜ਼ਾਨਾ ਖਾਲੀ ਹੈ, ਅਤੇ ਨਾਲ ਦੀ ਨਾਲ ਸਾਨੂੰ ਗ੍ਰਾਂਟ ਆ ਜਾਂਦੀ ਹੈ ਅਤੇ ਕੰਮ ਸ਼ੁਰੂਆਤ ਹੋ ਜਾਂਦੀ ਹੈ।
ਤੇ ਅਸ਼ੋਕ ਪਰਾਸ਼ਰ ਜੀ ਨੂੰ ਐਮਪੀ ਦੀ ਟਿਕਟ ਦਿੱਤੀ ਅ, ਲੁਧਿਆਣੇ ਤੋਂ, ਤੇ ਸਾਰੇ ਅ, ਪਾਰਟੀ ਵਰਕਰਸ ਖੁਸ਼ ਹੈ ਇਸ ਗੱਲ ਤੋਂ?
ਹਾਂਜੀ, ਦੇਖੋ ਬਹੁਤ ਖੁਸ਼ ਹੈ ਸਾਰੇ ਐਮ ਐਲ ਏ ਸਾਹਿਬਾਨ, ਖੁਸ਼ ਹੈ ਸਾਰੇ ਲੱਗੇ ਹੋਏ ਆ, ਕਿਉਂਕਿ ਮੇਰਾ ਹਲਕਾ ਲੋਕ ਸਭਾ ਫਤਿਹਗੜ੍ਹ ਸਾਹਿਬ ਪੈਂਦਾ ਅਤੇ ਨਾਲ ਲੁਧਿਆਣਾ ਜ਼ਿਲ੍ਹਾ ਪੈਂਦਾ। ਲੁਧਿਆਣੇ 'ਚ ਵੀ ਮੇਰੀ ਕਾਫੀ ਆਪਣੇ ਪਰਿਵਾਰ ਆ, ਜਿਨ੍ਹਾਂ ਦੀਆਂ ਵੋਟਾਂ, ਤਾਂ ਉਹਨਾਂ ਨੂੰ ਪੁੱਛੀਦਾ ਕਿਵੇਂ ਆ ਅਤੇ ਉਹਨਾਂ ਨੂੰ ਬੇਨਤੀ ਵੀ ਕਰੀਦੀ ਹੈ, ਪਰ ਉਹ ਕਹਿੰਦੇ ਤੁਹਾਨੂੰ ਲੋੜ ਹੀ ਨਹੀਂ ਯਾਰ ਕਹਿਣ ਦੀ, ਤੇਰ੍ਹਾਂ ਜ਼ੀਰੋ ਤੁਹਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਅਤੇ ਲੁਧਿਆਣੇ ਦੀ ਸੀਟ ਵੀ ਬਹੁਤ ਵੱਡੀ ਲੀਡ ਨਾਲ ਜਿੱਤ ਰਹੀ ਹੈ, ਫਤਿਹਗੜ੍ਹ ਸਾਹਿਬ ਦੀ ਬਹੁਤ ਵੱਡੀ ਲੀਡ ਨਾਲ ਜਿੱਤ ਰਹੀ ਹੈ। ਜਿਹੜੀ ਵੀ ਸੀਟ ਬਾਰੇ ਕਿਸੇ ਨੂੰ ਆਪਾਂ ਅੱਜ ਕੱਲ੍ਹ ਹਰ ਬੰਦਾ ਹੀ ਇਸ ਪੋਲੀਟਿਕਸ ਦੇ ਵਿੱਚ ਗੱਲ ਨੌਲੇਜ ਰੱਖਦਾ ਅਤੇ ਕਿਸੇ ਰਿਸ਼ਤੇਦਾਰ ਨਾਲ ਸਲਾਹ ਕਰ ਲਈਏ, ਕਿਸੇ ਦੋਸਤ ਨਾਲ ਸਲਾਹ ਕਰ ਲਈਏ, ਤਾਂ ਉਹ ਕਹਿੰਦੇ ਤੁਸੀਂ ਤਾਂ ਸੌਂ ਜਾਓ, ਲੋਕਾਂ ਨੇ ਵੋਟਾਂ ਭਗਵੰਤ ਮਾਨ ਨੂੰ ਪਾਉਣੀਆਂ ਅਤੇ ਪਾਉਣੀਆਂ ਹੀ ਪਾਉਣੀਆਂ। ਅਤੇ ਹੰਡਰਡ ਪਰਸੈਂਟ ਤੇਰ੍ਹਾਂ ਜ਼ੀਰੋ ਆਏਗੀ। ਸੋ ਲੋਕਾਂ 'ਤੇ ਮਾਣ ਹੈ, ਲੋਕ ਪਿਆਰ ਕਰਦੇ ਮਾਨ ਸਾਹਿਬ ਨੂੰ ਅਤੇ ਪਰਮਾਤਮਾ ਦੀ ਕਿਰਪਾ ਨਾਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੋਇਆ ਕਿ ਆਪਾਂ ਪੰਜਾਬ ਨੂੰ ਪੰਜਾਬ ਬਣਾਉਣਾ, ਕੈਲੀਫੋਰਨੀਆ ਨਹੀਂ ਬਣਾਉਣਾ, ਕੈਨੇਡਾ ਨਹੀਂ ਬਣਾਉਣਾ, ਆਸਟ੍ਰੇਲੀਆ ਨਹੀਂ ਬਣਾਉਣਾ। ਸੋ ਸੱਚਾਈ ਹੈ ਅਤੇ ਪੰਜਾਬ ਨੂੰ ਦੋ ਸਾਲਾਂ ਦੇ ਵਿੱਚ ਪੰਜਾਬ ਬਣਾਇਆ, ਲੋਕਾਂ ਦੇ ਬਿੱਲ ਮਾਫ ਕੀਤੇ, ਬਿਜਲੀ ਦੇ ਬਿੱਲ ਨੱਬੇ ਪਰਸੈਂਟ ਘਰਾਂ ਦੇ ਬਿੱਲ ਨਹੀਂ ਆ ਰਹੇ ਅਤੇ ਉਹ ਥਰਮਲ ਪਲਾਂਟ ਖਰੀਦੇ ਜਾ ਰਹੇ ਆ, ਰੁਜ਼ਗਾਰ ਦਿੱਤਾ ਜਾ ਰਿਹਾ, ਪੰਤਾਲੀ ਹਜ਼ਾਰ ਨੂੰ ਰੁਜ਼ਗਾਰ ਦਿੱਤਾ, ਕੱਚੇ ਮੁਲਾਜ਼ਮ ਪੱਕੇ ਕੀਤੇ, ਐਮੀਨੈਂਸ ਸਕੂਲ ਬਣ ਰਹੇ ਆ, ਮੁਹੱਲਾ ਕਲੀਨਿਕ ਬਣ ਗਏ, ਅੱਠ ਸੌ ਉਨੱਤੀ ਮੁਹੱਲਾ ਕਲੀਨਿਕ ਬਣ ਗਏ। ਸੋ ਮੇਰੇ ਹਲਕੇ 'ਚ ਟਾਟਾ ਸਟੀਲ ਵਰਗੀਆਂ ਇੰਡਸਟਰੀਆਂ ਆਈਆਂ ਅਤੇ ਦੇਖੋ ਕਿਸੇ ਪੰ ਸੂਬੇ ਦੇ ਵਿੱਚ ਜਦੋਂ ਨਵੀਂ ਇੰਡਸਟਰੀ ਲੱਗੇ, ਕੋਈ ਵੱਡੀਆਂ ਇੰਡਸਟਰੀਆਂ ਲੱਗਣ, ਤਾਂ ਇਹਦਾ ਮਤਲਬ ਹੁੰਦਾ ਕਿ ਮੁੱਖ ਮੰਤਰੀ ਤੋਂ ਲੋਕ ਖੁਸ਼ ਨੇ ਅਤੇ ਮੁੱਖ ਮੰਤਰੀ ਦੇ ਕੰਮਾਂ ਨੂੰ ਦੇਖਦੇ ਹੋਏ ਇੰਡਸਟਰੀਆਂ ਲਗਾਉਂਦਾ ਪੰਜਾਬ ਜਿੱਦਾਂ ਕਿਸੇ ਵੀ ਸੂਬੇ 'ਤੇ। ਸਾਡੇ ਪੰਜਾਬ ਦੇ ਵਿੱਚ ਆਹ ਪਿਛਲੇ ਸਾਲ 'ਚ ਹੀ ਮੇਰੇ ਹਲਕੇ 'ਚ ਹੀ ਪੰਜ ਸੱਤ ਇਹੋ ਜਿਹੀਆਂ ਇੰਡਸਟਰੀਆਂ ਲੱਗੀਆਂ, ਬਹੁਤ ਵੱਡੀਆਂ ਇੰਡਸਟਰੀਆਂ, ਟਾਟਾ ਸਟੀਲ ਵਰਗੀਆਂ ਇੰਡਸਟਰੀਆਂ, ਜਿਨ੍ਹਾਂ ਦੇ ਵਿੱਚ ਹਜ਼ਾਰਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਅਤੇ ਆਉਣ ਵਾਲੇ ਟਾਈਮ 'ਚ ਹੋਰ ਬਹੁਤ ਇੰਡਸਟਰੀਆਂ ਲੱਗ ਰਹੀਆਂ।
ਆਪੋਜੀਸ਼ਨ ਪਾਰਟੀ ਕਹਿ ਰਹੀ ਹੈ ਕਿ ਅਸੀਂ ਤੇਰਾਂ ਜ਼ੀਰੋ ਨੂੰ ਜ਼ੀਰੋ ਤੇਰਾਂ ਕਰਕੇ ਦਿਖਾਵਾਂਗੇ।
ਉਹਨਾਂ ਨੂੰ ਕਹੋ ਆਪਣੇ ਘਰ ਦੇ ਮੈਂਬਰ ਤਾਂ ਪੂਰੇ ਕਰ ਲਓ, ਹਰ ਰੋਜ਼ ਇੱਕ ਅੱਧਾ ਛੱਡ ਕੇ ਚੱਲ ਜਾਂਦਾ ਅਤੇ ਉਹਨਾਂ ਦੇ ਤਾਂ ਆਪਸ ਵਿੱਚ ਕਾਟੋ ਕਲੇਸ਼ ਨਹੀਂ ਰਹਿੰਦਾ। ਕਾਂਗਰਸ ਦੀ ਕਾਟੋ ਕਲੇਸ਼ ਨਹੀਂ ਖਤਮ ਹੁੰਦਾ, ਕਾਂਗਰਸ ਦੇ ਜਿਹੜੇ ਕੋਈ ਬੀ ਜੇ ਪੀ ਚੱਲ ਗਏ, ਕੋਈ ਸਾਡੇ ਕੋਲ ਆ ਗਏ, ਜਿਹੜੇ ਸੇਵਾਦਾਰ ਆ, ਕਿਉਂਕਿ ਹਰ ਪਾਰਟੀਆਂ 'ਚ ਇਮਾਨਦਾਰ ਲੋਕ ਹੈਗੇ ਆ, ਸੇਵਾਦਾਰ ਹੈਗੇ ਆ, ਜਿਨ੍ਹਾਂ ਦੀ ਸੋਚ ਹੈ ਕਿ ਆਪਾਂ ਪੰਜਾਬ ਦੀ ਸੇਵਾ ਕਰ ਲਈਏ। ਜਿਹਨਾਂ ਦੀ ਸੋਚ ਵਧੀਆ ਸੇਵਾ ਭਾਵਨਾ ਵਾਲੇ ਆ, ਉਹ ਤਾਂ ਆਮ ਪਾਰਟੀ 'ਚ ਆਈ ਜਾਂਦੇ ਆ। ਜਿਹਨਾਂ ਦੀ ਸੋਚ, ਜਿਹੜੇ ਨੂੰ ਜਾਣਾ ਨਹੀਂ ਚਾਹੁੰਦੇ ਕਿਤੇ, ਜਿਹਨਾਂ ਨੇ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟਿਆ ਅਤੇ ਉਹ ਮੋਦੀ ਦੇ ਈਡੀ ਤੋਂ ਡਰ ਕੇ ਅਤੇ ਮੋਦੀ ਲੈ ਕੇ ਉਹ ਧੱਕੇ ਨਾਲ ਲਈ ਜਾਂਦਾ। ਹੁਣ ਸਾਨੂੰ ਵੀ ਕਿਹਾ ਵੀ ਪੰਜਾਹ ਕਰੋੜ ਦੇ ਦਾਂਗੇ, ਆਹ ਦੇ ਦਾਂਗੇ, ਅਤੇ ਸਾਡਾ ਕੋਈ ਗਿਆ ਨਹੀਂ। ਸਾਨੂੰ ਡਰਾਇਆ ਵੀ ਜਾਂਦਾ, ਇਹ ਕਰਾਂਗੇ, ਉਹ ਕਰਾਂਗੇ, ਪਰ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਿਪਾਹੀ ਹਾਂ, ਸਾਨੂੰ ਨਾ ਖਰੀਦਿਆ ਜਾ ਸਕਦਾ, ਨਾ ਅਸੀਂ ਵਿਕਾਊ ਹਾਂ। ਜੇ ਚੀਜ਼ ਵਿਕਾਊ ਹੀ ਨਹੀਂ ਉਹਦਾ ਮੁੱਲ ਕਿੱਦਾਂ ਪਾਉਂਦੇ ਆ? ਮੈਂ ਤਾਂ ਇਹਨਾਂ ਤੋਂ ਹੈਰਾਨ ਹਾਂ। ਪਰ ਇਹ ਡਰੇ ਹੋਏ ਅਰਵਿੰਦ ਕੇਜਰੀਵਾਲ ਤੋਂ ਮੋਦੀ ਸਾਹਿਬ ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕਰਤਾ ਅਤੇ ਉਹਨਾਂ ਨੂੰ ਅੰਦਰ ਕਰਤਾ, ਉਹਨਾਂ ਦੀ ਸੋਚ ਨੂੰ ਥੋੜ੍ਹੀ ਅੰਦਰ ਕਰ ਸਕਦੇ ਆ। ਅਤੇ ਉਹਨਾਂ ਦੀ ਸੋਚ ਦੇ ਮੁਤਾਬਕ ਹੀ ਕੱਲ੍ਹ ਜਿੱਥੇ ਵੀ ਪੰਜਾਬ 'ਚ ਰੋਡ ਸ਼ੋਅ ਹੁੰਦਾ ਅਤੇ ਮੁੱਖ ਮੰਤਰੀ ਸਾਹਿਬ ਨੂੰ ਪੂਰਾ ਪੰਜਾਬ, ਪੂਰਾ ਹਲਕਾ, ਲੋਕ ਸਭਾ ਪੂਰੀ ਇਕੱਠੀ ਹੋ ਜਾਂਦੀ ਦੇਖਣ ਵਾਸਤੇ, ਉਹਨਾਂ ਦੇ ਵਿਚਾਰ ਸੁਣਨ ਨੂੰ। ਦੇਖੋ ਵਿਚਾਰ ਤਾਂ ਉਹਨਾਂ ਦੇ ਆਪਾਂ ਸੁਣਦੇ ਹੀ ਹਾਂ, ਪਰ ਉਹਨਾਂ ਨੂੰ ਦੇਖਣ ਵਾਸਤੇ ਵੀ ਲੋਕ ਜਿਹੜੇ ਆ ਪਹੁੰਚਦੇ ਆ ਕਿ ਮਾਨ ਸਾਹਿਬ ਆਏ ਆ, ਅਸੀਂ ਉਹਨਾਂ ਨੂੰ ਮਿਲਣਾ। ਉਹਨਾਂ ਨਾਲ ਕੱਲ੍ਹ ਮੈਂ ਦੇਖ ਰਿਹਾ ਸੀ ਹੱਥ ਮਿਲਾਉਣ ਨੂੰ, ਸਰੋਪੇ ਪਾਉਣ ਨੂੰ ਲੋਕਾਂ ਦੀ ਐਡੀ ਭੀੜ, ਬਜ਼ੁਰਗ ਮਾਤਾਵਾਂ ਨੇ ਸਰੋਪੇ ਪਾਏ, ਹਾਰ ਪਾਏ ਅਤੇ ਨਾਲ ਉਹਨਾਂ ਨੇ ਵਾਅਦਾ ਕੀਤਾ ਕਿ ਮਾਨ ਸਾਹਿਬ ਜਿ ਦੁਆਵਾਂ ਦਿੱਤੀਆਂ, ਉਹਦੇ ਲਈ ਦੁਆਵਾਂ ਕੀਤੀਆਂ ਅਤੇ ਆਸ਼ੀਰਵਾਦ ਦਿੱਤਾ ਅਤੇ ਇਹੋ ਜਿਹਾ ਪਿਆਰ ਜਿਹੜਾ ਬਜ਼ੁਰਗ ਮਾਤਾਵਾਂ ਦਾ ਕੱਲ੍ਹ ਮਿਲਿਆ, ਬਜ਼ੁਰਗਾਂ ਦਾ ਮਿਲਿਆ, ਦੇਖ ਕੇ ਬਹੁਤ ਖੁਸ਼ੀ ਹੋ ਰਹੀ ਕਿ ਮੈਂ ਨਾਲ ਸੀ ਗੱਡੀ 'ਚ ਅਤੇ ਬਹੁਤ ਦਿਲ ਖੁਸ਼ ਹੁੰਦਾ ਸੀ। ਅਤੇ ਪਰਮਾਤਮਾ ਅੱਗੇ ਮੈਂ ਵੀ ਅਰਦਾਸ ਕੀਤੀ ਕਿ ਪਰਮਾਤਮਾ ਲੰਬੀ ਉਮਰ ਕਰੇ ਅਤੇ ਪੰਜਾਬ ਨੂੰ ਜਿਹੜਾ ਮੁੱਖ ਮੰਤਰੀ ਸਾਹਿਬ ਰੰਗਲਾ ਪੰਜਾਬ ਬਣਾਉਣ ਜਾ ਰਹੇ ਅਤੇ ਜਲਦੀ ਪੰਜਾਬ ਰੰਗਲਾ ਪੰਜਾਬ ਹੋਵੇ।
ਤੇ ਕੀ ਕੀ ਮੁੱਦੇ ਲੱਗਦੇ ਹੈਗੇ ਆ ਲੁਧਿਆਣੇ ਦੇ ਵਿੱਚ ਆਪਾਂ ਨੂੰ ਸੋਰਟ ਆਊਟ ਕਰਨੇ ਪੈਣਗੇ ਜੇ ਆਪਣੀ ਸਰਕਾਰ ਆਉਂਦੀ ਹੈ?
ਦੇਖੋ, ਸਾਡੀ ਸਰਕਾਰ ਤਾਂ ਸਾਡੀ ਹੈ। ਸਾਡੇ ਜਿਹੜਾ ਅੱਠ ਹਜ਼ਾਰ ਕਰੋੜ ਕੇਂਦਰ ਸਰਕਾਰ ਨੇ ਰੋਕਿਆ ਹੋਇਆ। ਸਰਕਾਰ ਹੁਣ ਤਾਂ ਦੇਖੋ, ਸਰਕਾਰ ਹੀ ਪਰਮਾਤਮਾ ਨੇ ਇੰਡੀਆ ਗਠਬੰਧਨ ਦੀ ਬਣਾ ਦੇਣੀ ਹੈ ਅਤੇ ਅੱਠ ਹਜ਼ਾਰ ਕਰੋੜ ਲਿਆਵਾਂਗੇ ਜੇ ਸਾਡੇ ਤੇਰ੍ਹਾਂ ਐਮ ਪੀ ਉੱਥੇ ਪਹੁੰਚਣਗੇ। ਅਤੇ ਸੰਸਦ 'ਚ ਆਪਾਂ ਲਿਖਿਆ ਸੰਸਦ 'ਚ ਭਗਵੰਤ ਮਾਨ, ਅਤੇ ਉਹਦਾ ਮਤਲਬ ਇਹ ਥੋੜ੍ਹੀ ਹੈ ਵੀ ਭਗਵੰਤ ਮਾਨ ਸਾਹਿਬ ਨੇ ਉੱਥੇ ਜਾਣਾ। ਭਗਵੰਤ ਮਾਨ ਦੀਆਂ ਬਾਹਾਂ ਜਿਹੜੀਆਂ ਤੇਰ੍ਹਾਂ ਐਮ ਪੀ ਹੋਰ ਬਣ ਕੇ ਉੱਥੇ ਪਹੁੰਚਣਗੇ, ਪੰਜਾਬ ਦੇ ਮੁੱਦਿਆਂ ਦੀ ਆਵਾਜ਼ ਉਠਾਉਣਗੇ, ਪੰਜਾਬ ਦਾ ਇੱਕ ਰੁਪਈਆ ਵੀ ਉੱਥੇ ਕੇਂਦਰ 'ਚ ਰੁਕਣ ਨਹੀਂ ਦੇਵਾਂਗੇ। ਅਤੇ ਇਹੀ ਕਰਕੇ ਆਪਾਂ ਲੋਕਾਂ ਨੇ ਫਲੈਕਸਾਂ 'ਤੇ ਵੀ ਲਿਖਤਾ ਸੰਸਦ 'ਚ ਭਗਵੰਤ ਮਾਨ ਵੀ। ਪੰਜਾਬ ਦੇ ਵਿੱਚ ਤਾਂ ਭਗਵੰਤ ਮਾਨ ਹੈ ਹੀ ਹੈ, ਪਰ ਦਿੱਲੀ 'ਚ ਵੀ ਭਗਵੰਤ ਮਾਨ ਗੂੰਜੇਗਾ ਅਤੇ ਪਹਿਲਾਂ ਵੀ ਗੂੰਜਦੇ ਰਹੇ ਆ ਅਤੇ ਹੁਣ ਉਹਨਾਂ ਦੇ ਤੇਰ੍ਹਾਂ ਐਮ ਪੀ ਉੱਥੇ ਜਾ ਕੇ ਹੋਰ ਗੂੰਜਣਗੇ। ਸੋ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਊਗਾ ਜਿਹੜਾ ਕੇਂਦਰ ਸਰਕਾਰ ਪੰਜਾਬ ਨਾਲ ਵਿਤਕਰਾ ਕਰ ਸਕੇ। ਜਿਵੇਂ ਪਿੱਛੇ ਝਾਂਕੀਆਂ ਰੋਕੀਆਂ ਗਈਆਂ, ਪੰਜਾਬ ਦੀਆਂ ਸ਼ਹੀਦਾਂ ਦੀਆਂ ਝਾਂਕੀਆਂ, ਜਿਹਨਾਂ ਨੇ ਪੰਜਾਬ ਦੇਸ਼ ਆਜ਼ਾਦ ਕਰਾਇਆ, ਉਹਨਾਂ ਨੂੰ ਲੁਕਾਇਆ ਜਾਂਦਾ, ਅਤੇ ਉਹ ਚੀਜ਼ਾਂ ਖਤਮ ਕੀਤੀਆਂ ਜਾਣਗੀਆਂ ਅਤੇ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਲਈ ਲੋਕਾਂ ਨੂੰ ਬੇਨਤੀ ਹੈ ਕਿ ਕਿਤੇ ਹੁਣ ਇਸ ਟਾਈਮ ਇਕੱਲੇ ਭਗਵੰਤ ਮਾਨ ਜੀ ਲੜ ਰਹੇ ਆ, ਕਦੀ ਈ ਡੀ ਨਾਲ, ਕਦੀ ਕਿਸੇ ਨਾਲ। ਕਹਿਣ ਦਾ ਮਤਲਬ ਆਉਣ ਵਾਲਾ ਟਾਈਮ ਤੇਰ੍ਹਾਂ ਬਾਹਾਂ ਹੋਰ ਦੇ ਦਈਏ ਆਪਾਂ ਅਤੇ ਤੇਰ੍ਹਾਂ ਜਿਹੜੇ ਐਮ ਪੀ ਜਿਤਾ ਕੇ ਦਿੱਲੀ ਭੇਜੀਏ ਅਤੇ ਜਿਹੜਾ ਪੰਜਾਬ ਹੈ ਖੁਸ਼ਹਾਲ ਪੰਜਾਬ ਬਣਾਈਏ।
ਤੇ ਅਸ਼ੋਕ ਪਰਾਸ਼ਰ ਜੀ ਨੇ ਕਿਹਾ ਸੀਗਾ ਕਿ ਪੀਜੀਆਈ ਵਰਗਾ ਇੱਕ ਵੱਡਾ ਹਸਪੀਟਲ ਬਣਾਉਣਾ ਚਾਹ ਰਿਹਾ ਹੈ ਤੇ ਆਪੋਜੀਸ਼ਨ ਪਾਰਟੀ ਵਾਲੇ ਕਹਿ ਰਹੇ ਕਿ ਅਸੀਂ ਚਾਰ ਹਸਪੀਟਲ ਇਵੇਂ ਦੇ ਬਣਾਉਣੇ ਚਾਹੁੰਦੇ ਹਾਂ, ਇਸ 'ਤੇ ਕੁਝ ਕਹਿਣਾ ਚਾਹੋਗੇ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਲੋਕਾਂ ਦੇ ਹਰਮਨ ਪਿਆਰੇ ਮੁੱਖ ਮੰਤਰੀ ਆ। ਲੋਕਾਂ ਨੂੰ ਜਿਸ ਚੀਜ਼ ਦੀ ਲੋੜ ਹੋਵੇ ਉਸ ਚੀਜ਼ ਦਾ ਉਹਨਾਂ ਨੂੰ ਪਹਿਲਾਂ ਹੀ ਤਕਰੀਬਨ ਪਰਮਾਤਮਾ ਦੀ ਐਡੀ ਕਿਰਪਾ ਉਹਨਾਂ 'ਤੇ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਸ ਟਾਈਮ ਇੱਥੇ ਆਹ ਚੀਜ਼ ਚਾਹੀਦੀ ਹੈ। ਅਤੇ ਜੇ ਲੁਧਿਆਣੇ ਵਾਸੀਆਂ ਨੂੰ ਲੋੜ ਹੋਈ ਪੀ ਜੀ ਆਈ ਵਰਗੇ ਹੋਸਪਿਟਲ ਦੀ ਤਾਂ ਮੁੱਖ ਮੰਤਰੀ ਸਾਹਿਬ ਦੇਰ ਨਹੀਂ ਕਰਨਗੇ। ਜਦੋਂ ਕੇਂਦਰ 'ਚ ਵੀ ਆਪਣੇ ਤੇਰ੍ਹਾਂ ਐਮ ਪੀ ਪਹੁੰਚ ਜਾਣਗੇ ਤਾਂ ਮੈਨੂੰ ਵੀ ਆਸ ਹੈ ਕਿ ਬਹੁਤ ਜਲਦੀ ਵੱਡਾ ਹੋਸਪਿਟਲ ਬਣੇਗਾ। ਇੱਕ ਮੇਰੇ ਹਲਕੇ 'ਚ ਵੀ ਬਹੁਤ ਵੱਡਾ ਕਾਲਜ ਦਾ ਸੀ ਐਮ ਸਾਹਿਬ ਨੇ ਮੇਰੇ ਨਾਲ ਵਾਅਦਾ ਕੀਤਾ ਸੀ। ਮੈਂ ਜੀ ਦੇਖੋ ਅੱਜ ਪਹਿਲੀ ਵਾਰ ਤੁਹਾਨੂੰ ਬੋਲ ਰਿਹਾ ਅਤੇ ਮੈਂ ਉਹਨਾਂ ਕੋਲ ਕਾਲਜ ਮੰਗਿਆ ਸੀ ਲੜਕੀਆਂ ਵਾਸਤੇ ਅਤੇ ਉਹ ਕਹਿੰਦੇ ਰਾਹੋਂ ਰੋਡ 'ਤੇ। ਮੈਂ ਕਿਹਾ ਮੈਨੂੰ ਕਾਲਜ ਚਾਹੀਦਾ ਅਤੇ ਕਹਿੰਦੇ ਜ਼ਰੂਰ ਦੇਵਾਂਗੇ। ਅਤੇ ਜੇ ਉਹਨਾਂ ਨੇ ਕਹਿ ਦਿੱਤਾ ਤਾਂ ਮੈਂ ਉਹਨਾਂ ਨੂੰ ਵਾਰ ਵਾਰ ਕਹੂੰਗਾ ਉਹ ਬੇਵਕੂਫੀ ਆ, ਪਰ ਉਹਨਾਂ ਦੇ ਦਿਮਾਗ ਦੇ ਵਿੱਚ ਹਰ ਗੱਲ ਜਿਹੜੀ ਉਹ ਮੂੰਹ 'ਚੋਂ ਕੱਢ ਦਿੰਦੇ ਆ ਅਤੇ ਉਹਨਾਂ ਨੂੰ ਯਾਦ ਰਹਿੰਦੀ ਹੈ। ਅਤੇ ਕੱਲ੍ਹ ਵੀ ਮੈਨੂੰ ਗੱਡੀ 'ਤੇ ਬੈਠੇ ਕਹਿ ਰਹੇ ਸੀ, ਕਹਿੰਦੇ ਕਾਲਜ ਦਾ ਕੀ ਕੀਤਾ? ਮੈਂ ਕਿਹਾ ਵੀ ਮੇਰੇ ਤੋਂ ਜ਼ਮੀਨ ਪਈ ਹੈ, ਤੁਸੀਂ ਦਿਓ। ਕਹਿੰਦੇ ਇਲੈਕਸ਼ਨ ਤੋਂ ਬਾਅਦ ਆਪਾਂ ਕਾਲਜ ਦੇ ਦਾਂਗੇ। ਇੰਨੀ ਗੱਲ ਉਹਨਾਂ ਨੇ ਮੈਨੂੰ ਪੁੱਛੀ ਵੀ ਕਾਲਜ ਦਾ ਤੂੰ ਫਾਈਲ ਭੇਜੀ। ਮੈਂ ਕਿਹਾ ਸਰ ਫਾਈਲ ਤਿਆਰ ਕਰ ਰਹੇ ਹਾਂ, ਜ਼ਮੀਨ ਮੇਰੇ ਕੋਲ ਪਈ ਹੈ। ਕਹਿੰਦੇ ਇਲੈਕਸ਼ਨ ਤੋਂ ਬਾਅਦ ਤੁਸੀਂ ਕਹੋ, ਗੱਲ ਕਰਿਓ ਅਤੇ ਹਲਕਾ ਸਾਹਨੇਵਾਲ ਦੇ ਵਿੱਚ ਵੀ ਇੱਕ ਕਾਲਜ ਦੇਵਾਂਗੇ। ਧੰਨਵਾਦ ਜੀ।
ਇੱਕ ਲਾਸਟ ਕੁਐਸਚਨ, ਕੱਲ੍ਹ ਮੇਰੀ ਇੱਥੇ ਕਿਸੇ ਰਿਪੋਰਟਰਸ ਨਾਲ ਗੱਲ ਹੋ ਰਹੀ ਸੀ ਕਿ ਉਹ ਕਹਿੰਦੇ ਕਿ ਸੀਐਮ ਦੀ ਕਦੇ ਇੰਟਰਵਿਊ ਨਹੀਂ ਕਰ ਸਕਦੇ ਹੈਗੇ, ਸੀਐਮ ਨਾਲ ਕਦੇ ਆਪਾਂ ਵਨ ਟੂ ਵਨ ਗੱਲ ਨਹੀਂ ਕਰ ਸਕਦੇ, ਤੇ ਆਮ ਆਦਮੀ ਪਾਰਟੀ ਦੇ ਹੋ ਕੇ ਆਮ ਆਦਮੀ ਨਾਲ ਗੱਲ ਕਰਨਗੇ ਸੀਐਮ ਸਾਹਿਬ?
ਸੀਐਮ ਸਾਹਿਬ ਹਰ ਇੱਕ ਨਾਲ ਗੱਲ ਕਰਦੇ ਆ। ਸੀਐਮ ਸਾਹਿਬ ਕਦੀ ਹੋਇਆ ਸੀ ਜਿਹੜੀਆਂ ਪਿਛਲੀਆਂ ਸਰਕਾਰਾਂ ਆਈਆਂ ਸੀ ਕਿ ਇੱਕ ਆਮ ਐਮ ਐਲ ਏ ਉਮੀਦਵਾਰ ਨੇ ਤੇ ਗੱਡੀ 'ਤੇ ਚੜ੍ਹ ਹੀ ਸਕਦਾ, ਮੈਨੂੰ ਨਾਲ ਜੱਫੀ ਪਾਈ ਔਰ ਮੇਰੇ ਮੋਬਾਇਲ 'ਚ ਫੋਟੋ ਹੈ, ਸੀਐਮ ਸਾਹਿਬ ਮੈਨੂੰ ਸਰੋਪਾ ਪਾ ਰਹੇ। ਸਰੋਪੇ ਅਸੀਂ ਉਹਨਾਂ ਦਾ ਮਾਣ ਕਰਨਾ, ਇੱਕ ਛੋਟਾ ਭਰਾ ਉਹਨਾਂ ਦਾ, ਬੱਚਿਆਂ ਵਰਗੇ ਅਸੀਂ ਹੈਗੇ ਹਾਂ, ਉਹ ਮੈਨੂੰ ਮੇਰੇ ਗੱਲ ਸਰੋਪਾ ਉਸਾ ਪਾ ਕੇ ਅਤੇ ਮਾਣ ਦੇ ਰਿਹਾ, ਪਿਆਰ ਦੇ ਰਿਹਾ। ਉਹ ਕਿੰਨੀ ਵੱਡੀ ਗੱਲ ਆ, ਅੱਜ ਤੱਕ ਹੋਇਆ ਸੀ ਇੱਦਾਂ ਕਿ ਇੱਕ ਮੁੱਖ ਮੰਤਰੀ ਇੱਕ ਐਮ ਐਲ ਏ ਦੇ, ਇੱਕ ਵਰਕਰ ਦੇ, ਇੱਕ ਸੇਵਾਦਾਰ ਦੇ ਸਰੋਪਾ ਪਾ ਰਿਹਾ? ਕਿਉਂ ਪਾ ਰਹੇ? ਕਿ ਉਹਨਾਂ ਦਾ ਪਿਆਰ ਆ ਉਹਨੂੰ ਇੱਦਾਂ ਹੀ ਵਰਕਰਾਂ ਨਾਲ, ਇੱਦਾਂ ਹੀ ਪਬਲਿਕ ਨਾਲ। ਉਹ ਕਹਿੰਦੇ ਅਸੀਂ ਆਮ ਘਰਾਂ ਦੇ ਮੁੰਡੇ ਹਾਂ, ਅਸੀਂ ਪੰਜਾਬ ਦੀ ਸੇਵਾ ਕਰਨ ਵਾਸਤੇ ਆਏ ਹਾਂ ਅਤੇ ਵਾਕਈ ਸੇਵਾ ਕਰ ਰਹੇ ਹਾਂ। ਅਸੀਂ ਵੀ ਹੁਣ ਸਵੇਰ ਦੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਉਹ ਸੌਰੀ ਤੁਹਾਡੇ ਕੋਲ ਮਾਫੀ ਮੰਗਦਾ, ਇੰਨੀ ਵੇਟ ਕਰਨੀ ਪਈ ਅਤੇ ਇੰਨੇ ਲੋਕ ਆ ਰਹੇ ਆ, ਅਤੇ ਪਹਿਲੇ ਸਰਕਾਰਾਂ ਦੇ ਐਮ ਐਲ ਏ ਮਿਲਦੇ ਨਹੀਂ ਰਹੇ ਕਿਸੇ ਨੂੰ, ਉਹਨਾਂ ਕੋਲ ਟਾਈਮ ਹੀ ਨਹੀਂ ਹੁੰਦਾ ਸੀ ਲੋਕਾਂ ਦੇ ਕੰਮ ਕਰਨ ਲਈ, ਅਤੇ ਅਸੀਂ ਤਾਂ ਸਵੇਰ ਦੇ ਚਰਨਾਂ 'ਚ ਬੈਠੇ ਲੋਕਾਂ ਦੇ ਸੰਗਤ ਨੂੰ ਕਹਿ ਲਿਆਓ ਜੀ ਕੰਮ ਦੱਸੋ। ਸੋ ਇਹੀ ਕਿਰਪਾ ਭਗਵੰਤ ਮਾਨ ਸਾਹਿਬ ਹਰ ਕੰਮ ਕਰਨਗੇ, ਬਹੁਤ ਜਲਦੀ ਕਰਨਗੇ। ਤਿੰਨ ਸਾਲ ਸਰਕਾਰ ਦੇ ਪਏ ਆ ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਵਾਅਦਾ ਹੋਊਗਾ, ਜੇ ਕੰਮ ਕੀਤੇ ਤਾਂ ਵੋਟਾਂ ਪਾਇਓ, ਅਤੇ ਦੋ ਹਜ਼ਾਰ ਸਤਾਈ ਤੱਕ ਮੁੱਖ ਮੰਤਰੀ ਸਾਹਿਬ ਨੇ ਕੋਈ ਇਹੋ ਜਿਹਾ ਬੰਦਾ ਨਹੀਂ ਹੋਊਗਾ ਜਿਹੜਾ ਕਹੂਗਾ ਕਿ ਸਾਡਾ ਇਹ ਕੰਮ ਨਹੀਂ ਹੋਇਆ ਅਤੇ ਆਹ ਗਰੰਟੀ ਰਹਿ ਗਈ, ਚਾਹੇ ਭੈਣਾਂ ਦੀ ਗਰੰਟੀ ਹੈ, ਬਹੁਤ ਜਲਦੀ ਉਹ ਵੀ ਐਲਾਨ ਕਰਾਂਗੇ। ਕੋਈ ਵੀ ਇਹੋ ਜਿਹਾ ਕੰਮ ਮੁੱਖ ਮੰਤਰੀ ਸਾਹਿਬ ਜਿਹੜਾ ਕਈ ਕੰਮ ਲੋਕਾਂ ਦੀ ਡਿਮਾਂਡ ਤੋਂ ਬਿਨਾਂ ਮੁੱਖ ਮੰਤਰੀ ਸਾਹਿਬ ਨੇ ਕਰਨੇ ਆ, ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਣ। ਧੰਨਵਾਦ।
ਦੀਪ ਮੁੰਡੀਆਂ ਜੀ, ਜੋ ਕਿ ਹਲਕਾ ਸਾਹਨੇਵਾਲ ਦੇ ਐਮਐਲਏ ਨੇ, ਤੇ ਇਹਨਾਂ ਨੇ ਪੂਰੇ ਕੌਨਫੀਡੈਂਸ ਨਾਲ ਕਿਹਾ ਕਿ ਤੇਰਾਂ ਜ਼ੀਰੋ ਲੈ ਕੇ ਭਗਵੰਤ ਮਾਨ ਦਾ ਸੁਪਨਾ ਰੰਗਲਾ ਪੰਜਾਬ ਬਣਾਉਣ ਦਾ ਅਸੀਂ ਬਹੁਤ ਜਲਦ ਪੂਰਾ ਕਰਾਂਗੇ।